ਤੁਸੀਂ ਕਹਿ ਰਹੇ ਹੋ, ਪਾਸਟਰ ਜੀ, ਮੇਰੇ 'ਚ ਕੋਈ ਵੀ ਭਲਾਈ ਨਹੀਂ ਆ। ਮੂੰਹ ਖੋਲਦੇ ਹੀ ਝੂਠ ਬੋਲਦਾ ਹਾਂ, ਮੂੰਹ ਖੋਲਦੇ ਹੀ ਗਾਲਾਂ ਕੱਢਦਾ ਹਾਂ, ਮੂੰਹ ਖੋਲਦੇ ਮਾੜੀਆਂ ਗੱਲਾਂ ਬੋਲਦਾ ਹਾਂ, ਮੂੰਹ ਖੋਲਦੇ ਹੀ ਡਬਲ ਮੀਨਿੰਗ ਦੀਆਂ ਗੱਲਾਂ, ਅੱਖਾਂ ਖੋਲਦੇ ਹੀ ਪਾਪ ਮੈਂ ਦੇਖਦਾ ਹਾਂ, ਅੱਖਾਂ ਖੋਲਦੇ ਹੀ ਜੋ ਚੀਜ਼ਾਂ ਮੈਂ ਨਹੀਂ ਵੇਖਣਾ ਚਾਹੁੰਦਾ ਉਹ ਵੇਖਣ ਦੀ ਤੜਫ ਮੇਰੇ ਵਿੱਚ ਹੁੰਦੀ ਆ। ਪੂਰੇ ਸਰੀਰ 'ਚ ਲਾਲਸਾਵਾਂ, ਜੋ ਕਮਾਉਣਾ ਹਾਂ ਬੇਈਮਾਨੀ ਨਾਲ ਕਮਾਉਣਾ ਹਾਂ, ਪਾਪ ਨਾਲ ਇਕੱਠਾ ਕਰ ਰਿਹਾ ਹਾਂ। ਸਵੇਰ ਉੱਠਣ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਮੈਂ ਕੋਈ ਵੀ ਚੰਗਾ ਕੰਮ ਨਹੀਂ ਕਰਦਾ ਹਾਂ। ਐਸਾ ਵਿਅਕਤੀ ਕਿਸ ਤਰ੍ਹਾਂ ਸੁਧਰ ਸਕਦਾ? ਐਸਾ ਵਿਅਕਤੀ ਕਿਸ ਤਰ੍ਹਾਂ ਦੂਜਿਆਂ ਲਈ ਨਮੂਨਾ ਬਣ ਸਕਦਾ? ਕਿਵੇਂ ਹੋ ਸਕਦਾ? ਤੁਹਾਡੇ ਲਈ ਮੁਸ਼ਕਲ ਆ, ਲੇਕਿਨ ਕਿਸ ਤਰ੍ਹਾਂ ਦਾ ਵੀ ਪਾਪੀ ਹੋਵੇ, ਉਸ ਨੂੰ ਪਵਿੱਤਰ ਕਰਨਾ ਮੇਰੇ ਪ੍ਰਭੂ ਯੀਸ਼ੂ ਮਸੀਹ ਦੇ ਲਈ ਆਸਾਨ ਹੈ। ਉਹ ਕਿਵੇਂ? ਤੁਸੀਂ ਜਦੋਂ ਪਾਣੀ ਪੀਂਦੇ ਹੋ, ਪਿਆਸ ਬੁਝਦੀ ਆ, ਤੁਹਾਨੂੰ ਨਹੀਂ ਪਤਾ ਕਿਵੇਂ ਬੁਝਦੀ ਆ। ਹਰੇ ਘਾਹ ਨੂੰ ਖਾਣ ਵਾਲੀ ਮੱਝ ਸਫੇਦ ਦੁੱਧ ਦਿੰਦੀ ਆ, ਕਿਸ ਤਰ੍ਹਾਂ ਦਿੰਦੀ ਆ ਬਿਲਕੁਲ ਵੀ ਨਹੀਂ ਪਤਾ, ਪਰ ਸਫੇਦ ਦੁੱਧ ਦਿੰਦੀ ਆ। ਤੁਸੀਂ ਜੋ ਪਾਪੀ ਹੋ, ਤੁਸੀਂ ਆਪਣਾ ਜੀਵਨ ਪ੍ਰਭੂ ਨੂੰ ਦਓਗੇ ਤਾਂ ਪ੍ਰਭੂ ਕਿਸ ਤਰ੍ਹਾਂ ਪਵਿੱਤਰ ਕਰੇਗਾ ਤੁਹਾਨੂੰ ਨਹੀਂ ਪਤਾ, ਪਰ ਜ਼ਰੂਰ ਪਵਿੱਤਰ ਕਰੇਗਾ, ਤੁਹਾਡੇ ਜੀਵਨ ਨੂੰ ਨਵਾਂ ਬਣਾ ਦੇਵੇਗਾ। ਇਹਦਾ ਗਵਾਹ ਕੌਣ ਹੈ? ਸਤੀਸ਼ ਕੁਮਾਰ। ਮੈਂ ਆਪ ਇਹਦਾ ਗਵਾਹ ਹਾਂ। ਕਿੰਨਾ ਵਿਗੜਿਆ ਹੋਵੇ, ਕਿੰਨਾ ਵੀ ਬਰਬਾਦ ਕਿਉਂ ਨਾ ਹੋ ਗਿਆ ਹੋਵੇ, ਚਾਹੇ ਕਿੰਨਾ ਵੀ ਡਿੱਗਿਆ ਹੋਵੇ, ਉਸ ਨੂੰ ਚੱਕਣ ਦੀ ਤਾਕਤ ਮੇਰੇ ਪ੍ਰਭੂ ਯੀਸ਼ੂ ਮਸੀਹ ਦੇ ਵਿੱਚ ਹੈ।